ਅੱਜ ਪਿੰਡ ਸਿਆਲਕਾ ਵਿਖੇ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦੇ 364ਵੇਂ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਵਿਖੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਐਮਐਲਏ ਸਰਦਾਰ ਤਰਸੇਮ ਸਿੰਘ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ ਅਤੇ ਇਹਨਾਂ ਦੇ ਨਾਲ ਹੀ ਸਰਦਾਰ ਇੰਦਰਜੀਤ ਸਿੰਘ ਢੋਲਣ ਚੇਅਰਮੈਨ, ਕਥਾਵਾਚਕ ਭਾਈ ਬਲਵਿੰਦਰ ਸਿੰਘ ਜੀ ਕੈਰੋਂ ਨੰਗਲ, ਭਾਈ ਰਣਜੀਤ ਸਿੰਘ ਜੀ ਦਮੋਦਰ ਵਿਸ਼ੇਸ਼ ਤੌਰ ਤੇ ਮੀਟਿੰਗ ਵਿੱਚ ਪਹੁੰਚੇ। ਇਸ ਮੌਕੇ ਤੇ ਐਮਐਲਏ ਸਰਦਾਰ ਤਰਸੇਮ ਸਿੰਘ ਸਿਆਲਕਾ ਜੀ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ 5 ਸਤੰਬਰ ਨੂੰ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਅਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਅਤੇ 4 ਸਤੰਬਰ ਨੂੰ ਸਵੇਰੇ 9 ਵਜੇ ਤੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜੋ ਕਿ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਰਵਾਨਾ ਹੋਵੇਗਾ ਅਤੇ ਇਸ ਨਗਰ ਕੀਰਤਨ ਦੇ ਵਿੱਚ ਭਾਰੀ ਗਿਣਤੀ ਵਿੱਚ ਜਥੇਬੰਦੀਆਂ ਸ਼ਾਮਲ ਹੋਣਗੀਆਂ। ਇਸ ਮੌਕੇ ਤੇ ਆਈਆਂ ਹੋਈਆਂ ਸੰਗਤਾਂ ਵਾਸਤੇ ਲੰਗਰ ਭੰਡਾਰੇ ਦਾ ਵਿਸ਼ੇਸ਼ ਪ੍ਰਬੰਧ ਕੀਤਾ ਜਾਵੇਗਾ। ਇਸ ਮੌਕੇ ਤੇ ਨਗਰ ਨਿਵਾਸੀ ਭਾਰੀ ਗਿਣਤੀ ਵਿੱਚ ਮੌਜੂਦ ਸਨ ਅਤੇ ਆਏ ਹੋਏ ਮਹਿਮਾਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਮਹਾਰਾਜ ਉਦਮ ਬਲ ਬਖਸ਼ਿਸ਼ ਕਰਨੇ, ਕਾਰਜਾਂ ਵਿੱਚ ਸਫਲਤਾਈ ਬਖਸ਼ਿਸ਼ ਕਰਨੀ। ਹੁਣ ਆਪਦੀ ਰਹਿਮਤਾਂ ਘਰ ਵਿੱਚ ਆਓ। ਨਾਨਕ ਦਾਸ ਸਦਾ ਕੁਰਬਾਨ। ਬੋਲੋ ਜੀ ਵਾਹਿਗੁਰੂ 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 ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਖ ਕੇ ਡਿਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਤੋਂ ਸੀਸ ਵਾਰੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ।
ਕਬੂਰ ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰ। ਦੁਖ ਰੋਗ ਸੰਤਾਪ ਉਤਰੈ।
ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚੱਕਰ ਚਰਨ ਬੰਦਾ ਪਿਆਰ ਪਾਰਤ ਗਹਿਨ ਦੇ ਰੂਪ ਰੰਗ ਰੇਖ ਕਉ ਕਹਿ ਨ ਸਕਤ ਤੈਨ। ਅਟਲ ਮੂਰਤਿ ਅਨੁਭਵ ਪ੍ਰਕਾਸ਼ ਸਭ ਤੁਝ ਕਹੀਜੈ। ਕੋਟ ਇੰਦਰ ਇੰਦਰਾਨ ਸਾਹਿਬ ਸੁਹਾਣ ਗਣੀਜੈ। ਤ੍ਰਿਭੁਵਨ ਮਹੀਪਾਲ ਸੁਰ ਨਰ ਸੁਰ ਨਿਤ ਨਿਤ ਬੰਤਨ ਕਾ। ਤਾ ਸਰਬ ਨਾਮ ਕਰਤੇ ਕਮਲ ਕਰਮ ਨਾ ਵਰਨਨ ਸਰਬਾਤ। ਖੰਡਾ ਪ੍ਰਿਥਮੈ ਸਾਜ ਕੇ ਜਿਨ ਸਭ ਸੰਸਾਰ ਉਪਾਇਆ। ਬ੍ਰਹਮਾ ਵੇਸ ਸਾਜ ਕੇ ਤੂੰ ਦੁਰਗਾ ਖੇਲ ਰਚਾਈ ਮਨਾਇਆ। ਸਿੱਧ ਭਗਤ ਮੇਦਨੀ ਬਿਨ ਥੰਮਾ ਗਗਨ ਰਖਾਇਆ। ਸਿਰਜੇ ਧਾਨੁ ਦੇਵਤੇ ਕੈ ਅੰਦਰ ਬਾਦ ਰਚਾਇਆ। ਤੈਂ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ। ਤੈਥੋਂ ਹੀ ਬਲਰਾਮ ਲੈ ਨਲ ਬਾਣਾ ਦਾ ਸਿਰ ਕਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇ ਸਿਰ ਪ੍ਰਗਟ ਕਰਾਇਆ। ਬੜੇ ਬੜੇ ਗੁਣ ਦੇਵਤੇ ਕਈ ਜੁਗ ਤੇਰੀ ਨਾ ਤਨ ਕਾ।
ਆਈਆਂ ਹੋਈਆਂ ਸੰਗਤਾਂ ਦਾ ਨਰਿੰਦਰ ਸਿੰਘ ਜੀ ਕਲੇਰ ਸਾਹਿਬ, ਗ੍ਰੰਥੀ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਜਥੇਦਾਰ ਬਲਵਿੰਦਰ ਸਿੰਘ ਜੀ ਕੈਰੋਂ ਨੰਗਲ ਸਾਹਿਬ ਕਥਾ।
ਜੀ ਨਾਲ ਹੋ ਜਾਓ, ਮੇਰੀਆਂ ਭੈਣਾਂ ਨਾਲ ਹੋ।
ਇੱਕ ਮਿੰਟ ਆ ਜਾਓ, ਪਿੱਛੇ ਆ ਜਾਓ।
ਮੈਂ ਤਰਸੇਮ ਸਿੰਘ ਸਿਆਲਕਾ ਜੀ, ਚੇਅਰਮੈਨ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਚੈਰੀਟੇਬਲ ਟਰਸਟ ਸਿਆਲਕਾ। ਅੱਜ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਜੋ ਜਨਮ ਦਿਹਾੜਾ ਬਾਬਾ ਜੀ ਦੇ ਤਪ ਸਥਾਨ ਤੇ ਹਰ ਸਾਲ ਸਮੁੱਚੇ ਵਰਲਡ ਦੀਆਂ ਸਿੱਖ ਸੰਗਤਾਂ ਉਹਨਾਂ ਦੇ ਤਪ ਸਥਾਨ ਤੇ ਬਾਬਾ ਤੀਰਥ ਸਿੰਘ ਜੀ ਦੀ ਸੁਚੱਜੇ ਪ੍ਰਬੰਧਾਂ ਹੇਠ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਮਨਾਇਆ ਜਾਂਦਾ। ਉਸ 5 ਦਿਨ ਨੂੰ ਤਰੀਕ ਨੂੰ ਜਿਹੜੇ ਜਨਮ ਦਿਹਾੜਾ ਮਨਾਇਆ ਜਾ ਰਿਹਾ, ਉਹਦੇ ਸਬੰਧ ਵਿੱਚ 4 ਤਰੀਕ ਨੂੰ ਇੱਕ ਨਗਰ ਸਿਆਲਕਾ ਤੋਂ 2007 ਤੋਂ ਨਗਰ ਕੀਰਤਨ ਆਰੰਭ ਕੀਤਾ ਸੀ। ਉਹਦੀ ਕੜੀ ਵਜੋਂ ਐਤਕਾਂ ਵੀ ਵੱਡੇ ਪ੍ਰਬੰਧ ਕੀਤੇ ਸਾਰੇ ਸੱਜਣਾ ਮਿੱਤਰਾਂ ਦੇ ਸਹਿਯੋਗ ਸਦਕਾ, ਕਿਉਂਕਿ ਪਿਛਲੇ 2018 ਤੋਂ ਲੈ ਕੇ ਤੇ ਅੱਜ 25 ਤੱਕ ਜਿਹੜਾ ਬਾਬਾ ਜੀ ਦਾ ਦਿਹਾੜਾ ਮਨਾਉਣ 'ਚ ਜਿਹੜੇ ਉਹ ਪਰਿਵਾਰ ਅਸੀਂ ਸਮਰੱਥ ਸਾਂ, ਕਿਉਂਕਿ ਬਹੁਤ ਵੱਡੀ ਦੁਰਘਟਨਾ ਵਾਪਰ ਗਈ ਪਰਿਵਾਰ ਦੇ ਵਿੱਚ, ਜਿਸ ਕਾਰਨ ਕਰਕੇ ਨਹੀਂ ਮਨਾ ਸਕੇ। ਐਤਕਾਂ ਗੁਰੂ ਦੀ ਕਿਰਪਾ ਹੋਈ ਆ, ਸਾਰੇ ਸੱਜਣਾ ਮਿੱਤਰਾਂ ਨੇ ਸਹਿਯੋਗ ਦਿੱਤਾ, ਸਾਥ ਦਿੱਤਾ, ਹੌਸਲਾ ਦਿੱਤਾ ਕਿ ਸਿਆਲਕਾ ਜੀ ਤਗੜੇ ਹੋ ਤੇ ਬਾਬਾ ਜੀ ਦਾ ਦਿਹਾੜਾ ਪਹਿਲਾਂ ਦੀ ਤਰ੍ਹਾਂ ਤਗੜੇ ਹੋ ਕੇ ਮਨਾਓ, ਗੁਰੂ ਮਹਾਰਾਜ ਬਖਸ਼ਿਸ਼ਾਂ ਕਰੇਗਾ, ਜਿਹੜੀਆਂ ਘਾਟੇ ਵਾਧੇ ਹੋਏ ਉਹਨਾਂ ਨੇ ਪੂਰੇ ਕਰਨੇ ਆ। ਤੇ ਉਸੇ ਕੜੀ ਵਜੋਂ ਅੱਜ ਲਾਧੂ ਭਾਣੇ ਦੀ ਸੰਗਤ ਜਿਹੜੀ ਆ, ਉਹਨਾਂ ਨੂੰ ਅੱਜ ਬੇਨਤੀ ਕਰਨਾ ਕਿ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਪਿੰਡ ਸਿਆਲਕਾ ਤੋਂ 4 ਤਰੀਕ ਨੂੰ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਹੇਠ ਤੇ ਪੰਜ ਪਿਆਰਿਆਂ ਦੀ ਯੋਗ ਅਗਵਾਈ ਹੇਠ 101 ਘੋੜਿਆਂ ਦੇ ਜਿਹੜੇ ਆ ਉਹ ਇਸ ਨਗਰ ਕੀਰਤਨ ਦੀ ਗੁਰੂ ਮਹਾਰਾਜ ਦੀ ਜਿਹੜੀ ਨਿਸ਼ਾਨੀ ਵਜੋਂ ਅਗਵਾਈ ਕਰਨਗੇ, ਅੱਗੇ ਅੱਗੇ ਚੱਲਣਗੇ। ਇਸੇ ਤਰ੍ਹਾਂ 500 ਦੇ ਕਰੀਬ ਜਿਹੜੇ ਸਾਈਕਲਾਂ ਤੇ ਨੌਜਵਾਨ ਝੰਡੀਆਂ ਲੈ ਕੇ ਗੁਰੂ ਮਹਾਰਾਜ ਜੀ ਦੇ ਸ਼ਹੀਦੀ ਆਪਣੇ ਜਨਮ ਦਿਹਾੜੇ ਦੀਆਂ ਖੁਸ਼ੀਆਂ 'ਚ ਇਸ ਨਗਰ ਕੀਰਤਨ ਦੀ ਸ਼ੋਭਾ ਵਧਾਉਣਗੇ। ਉਹ 4 ਤਰੀਕ ਨੂੰ ਚੱਲਣਗੇ, ਸਵੇਰੇ 9 ਵਜੇ ਅਰਦਾਸ ਕਰਨਗੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ। ਅਰਦਾਸ ਉਪਰੰਤ ਧਾਰਮਿਕ ਸ਼ਖਸੀਅਤਾਂ ਵਿੱਚ ਸ਼ਾਮਲ ਹੋਣਗੀਆਂ। ਉਹ ਤੇ ਰਾਜਨੀਤਿਕ ਹਸਤੀਆਂ ਬਹੁਤ ਵੱਡੀ ਤਾਦਾਦ ਵਿੱਚ ਇਕੱਤਰ ਹੋਣਗੀਆਂ, ਜਿੱਥੇ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਵੀ ਜਿਹੜਾ ਇਸ ਨਗਰ ਕੀਰਤਨ ਦਾ ਹਿੱਸਾ ਬਣਨਗੀਆਂ।
ਇਹ ਨਗਰ ਕੀਰਤਨ ਦਾ ਰੂਟ ਕਿੱਥੋਂ ਦਾ, ਕਿੱਥੋਂ ਆਰੰਭਤਾ ਹੋਏਗੀ ਔਰ ਕਿਹੜੇ ਨਗਰ ਕੀਰਤਨ ਕਿੱਥੋਂ ਕਿੱਥੋਂ ਜਾਣ?
ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਗੁਰਦੁਆਰਾ ਸਿੰਘ ਸਭਾ ਸਿਆਲਕਾ, ਇੱਥੇ ਸ੍ਰੀ ਅਖੰਡ ਪਾਠ ਸਾਹਿਬ ਬਾਬਾ ਜੀ ਦੇ ਰੱਖੇ ਜਾਣੇ ਆ 31 ਤਰੀਕ ਨੂੰ, 2 ਤਰੀਕ ਨੂੰ ਭੋਗ ਪੈਣਗੇ ਜੀ। ਤੇ 4 ਤਰੀਕ ਨੂੰ ਅਰਦਾਸ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਕਰਨਗੇ ਤੇ ਝੰਡੀ ਰਾਜਨੀਤਿਕ ਹਸਤੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਉਹਨਾਂ ਦੀ ਸਮੁੱਚੀ ਵਜ਼ਾਰਤ ਦੀ ਟੀਮ ਕਰੂਗੀ ਤੇ ਧਾਰਮਿਕ ਸ਼ਖਸੀਅਤਾਂ ਜਿਹੜਾ ਇਸ ਸ਼ੋਭਾ ਦੇ ਨਾਲ ਜਿਹੜੀ ਉਹ ਯਾਤਰਾ ਰਵਾਨਾ ਕਰਨੀ, ਉਸ ਯਾਤਰਾ ਦੇ ਨਾਲ ਚੱਲਣਗੇ। ਬਹੁਤ ਵੱਡੀ ਤਾਦਾਦ ਵਿੱਚ ਨਿਹੰਗ ਜਥੇਬੰਦੀਆਂ, ਹੋਰ ਬਹੁਤ ਸਾਰੀਆਂ ਧਾਰਮਿਕ ਜਥੀਆਂ ਵੀ ਇਸ ਨਗਰ ਕੀਰਤਨ ਦਾ ਹਿੱਸਾ ਬਣਨਗੀਆਂ। ਸਵੇਰੇ 9 ਵਜੇ ਆਰੰਭ ਹੋ ਕੇ ਪਿੰਡ ਸਿਆਲਕਾ ਤੋਂ ਬੱਠੂ ਚੱਕ, ਸਿੱਧਮ ਟਾਹਲੀ ਸਾਹਿਬ, ਮੱਤੇਵਾਲ ਹੁੰਦਾ ਹੋਇਆ, ਬੋਪਾਰਾ, ਵਾਇਆ ਨਾਦੀ ਕੋਈ ਮਹਿਤਾ ਚੌਂਕ ਤੇ ਸ੍ਰੀ ਹਰਗੋਬਿੰਦਪੁਰ, ਘੁਮਾਣ, ਟਾਂਡਾ, ਹੁਸ਼ਿਆਰਪੁਰ ਥਾਣੀ ਹੁੰਦਾ ਹੋਇਆ, ਗੱਗੋਂ, ਆਪਣਾ ਗੜ੍ਹਸ਼ੰਕਰ, ਨੂਰਪੁਰ ਬੇਦੀ ਤੋਂ ਹੁੰਦਾ ਹੋਇਆ, ਸ਼ਾਮ 9-10 ਵਜੇ ਦੇ ਕਰੀਬ ਸ੍ਰੀ ਤਖਤ ਸਾਹਿਬ ਵਿਖੇ ਜਿਹੜਾ ਸਮਾਪਤੀ ਹੋਏਗੀ, ਜਿੱਥੇ ਸਿੰਘ ਸਾਹਿਬ ਕੇਸਗੜ੍ਹ ਸਾਹਿਬ ਦੇ ਜਥੇਦਾਰ ਅਰਦਾਸ ਕਰਕੇ ਗੁਰੂ ਮਹਾਰਾਜ ਦੇ ਸਰੂਪ ਨੂੰ ਸਤਿਕਾਰ ਵਜੋਂ ਜੀ ਆਇਆਂ ਕਹਿਣਗੇ ਤੇ ਪੰਜ ਪਿਆਰਿਆਂ ਨੂੰ ਸਰੋਪੇ ਦੇ ਕੇ ਗੁਰੂ ਮਹਾਰਾਜ ਨੂੰ ਉਹਨਾਂ ਦੇ ਸੁੱਖ ਆਸਣ ਵਾਲੇ ਸਥਾਨ ਤੇ ਪਹੁੰਚਾਇਆ ਜਾਵੇਗਾ।
ਇਸ ਨਗਰ ਕੀਰਤਨ ਵਿੱਚ ਕੁੱਲ ਕਿੰਨੇ ਜਥੇਬੰਦੀਆਂ ਸ਼ਾਮਲ ਹੋ ਰਹੀਆਂ ਨੇ?
ਮੈਡਮ, ਬਹੁਤ ਸਾਰੀਆਂ ਜਥੇਬੰਦੀਆਂ, ਜੇ ਮੈਂ ਵਿਸਤਾਰ ਨਾਲ ਬੋਲਣ ਲੱਗਾ ਤਾਂ ਬਹੁਤ ਸਮਾਂ ਲੱਗੇਗਾ। ਬੇਅੰਤ ਜਿਹੜੀਆਂ ਗੁਰੂ ਮਹਾਰਾਜ ਨੂੰ ਪਿਆਰ ਕਰਨੀਆਂ, ਬਾਬਾ ਜੀਵਨ ਸਿੰਘ ਨੂੰ, ਗੁਰੂ ਤੇਗ ਬਹਾਦਰ ਜੀ ਨੂੰ ਪਿਆਰ ਕਰਨ ਵਾਲੇ, ਦਸ਼ਮੇਸ਼ ਪਿਤਾ ਨੂੰ ਪਿਆਰ ਕਰਨੇ, ਪੰਜ ਪਿਆਰਿਆਂ ਨੂੰ ਪਿਆਰ, ਪੰਜ ਸਾਹਿਬਜ਼ਾਦਿਆਂ ਨੂੰ, ਚਾਰ ਸਾਹਿਬਜ਼ਾਦਿਆਂ ਨੂੰ ਪਿਆਰ ਕਰਨ ਵਾਲੀ ਜਿੰਨੀਆਂ ਵੀ ਸੰਗਤਾਂ ਗੁਰੂ ਨਾਨਕ ਨਾਮ ਲੇਵਾ, ਇਹ ਬਾਬਾ ਜੀਵਨ ਸਿੰਘ ਨੇ ਜਿਹੜਾ ਕਾਰਜ ਕੀਤਾ, ਜਿਹੜੀ ਕੁਰਬਾਨੀ ਦਿੱਤੀ, ਉਹ ਇਕੱਲੀ ਇਸ ਕੌਮ ਲਈ ਨਹੀਂ ਦਿੱਤੀ ਵੀ ਉਹ ਤਰਸੇਮ ਸਿੰਘ ਸਿਆਲਕੇ ਦਾ ਵੀ ਹਿੱਸਾ ਬਣਦਾ, ਉਹਨੇ ਮਨਾਉਣਾ, ਜਾਂ ਉਹ ਬਾਬਾ ਗੁਰਦੇਵ ਸਿੰਘ ਹੁਣਾਂ ਦਾ, ਜਾਂ ਇਹਨਾਂ ਦਾ ਆਪਣੇ ਭਾਈ ਢੋਲਣ ਜੀ ਦਾ, ਜਾਂ ਬਲਵਿੰਦਰ ਸਿੰਘ ਕੈਰੋਂ ਨੰਗਲ ਦਾ, ਸਾਰੀ ਸਮੁੱਚੀ ਕਾਇਨਾਤ ਦਾ, ਗੁਰੂ ਮਹਾਰਾਜ ਦਾ ਸਤਿਕਾਰ ਮਾਨ ਕਰਦੀਆਂ ਕੌਮਾਂ ਦਾ, ਸਮੁੱਚਾ ਹਿੰਦੂ ਭਾਈਚਾਰਾ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਦੇ ਖਾਤਰ ਜਿਹੜੀ ਉਹ ਆਪਣੀ ਕੁਰਬਾਨੀ ਦਿੱਤੀ ਸੀ। ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਹਿੰਦੂ ਭਾਈਚਾਰਿਆਂ ਨਾਲ ਸੰਬੰਧਿਤ, ਉਹ ਵੀ ਇਸ ਨਗਰ ਕੀਰਤਨ ਦਾ ਹਿੱਸਾ ਬਣਨਗੀਆਂ ਉਸ ਦਿਨ।
ਕੁਝ ਪੰਜਾਬ ਸਰਕਾਰ ਨੂੰ ਅਪੀਲ ਕਰਨਾ ਚਾਹੋਗੇ ਇਸ ਪਵਿੱਤਰ ਦਿਹਾੜੇ ਦੇ?
ਮੈਂ ਪੰਜਾਬ ਸਰਕਾਰ ਨੂੰ ਪਹਿਲਾਂ ਵੀ ਸਾਡੀ ਵੱਡੇ ਪੱਧਰ ਤੇ ਗੱਲਬਾਤ ਚੱਲ ਰਹੀ ਹੈ ਜੀ। ਪੰਜਾਬ ਸਰਕਾਰ ਨੂੰ ਸਭ ਤੋਂ ਪਹਿਲਾਂ ਤੇ ਬੇਨਤੀ ਕਰਾਂਗੇ ਕਿ ਬਾਬਾ ਜੀ ਦੀ ਕੁਰਬਾਨੀ ਨੂੰ ਧਿਆਨ 'ਚ ਰੱਖਦੇ ਉਸ ਦਿਨ ਬਾਬਾ ਜੀ ਦੇ ਜਨਮ ਦਿਨ ਤੇ ਗਜ਼ਟਿਡ ਛੁੱਟੀ ਐਲਾਨ ਕੀਤੀ ਜਾਵੇ ਤੇ ਉਹਨਾਂ ਦੀ ਯਾਦ 'ਚ ਉਹਨਾਂ ਦੇ ਤਪ ਸਥਾਨ ਤੇ ਆਨੰਦਪੁਰ ਸਾਹਿਬ, ਜਿੱਥੇ ਉਦਣ ਉਹ ਜਿਹੜਾ ਆ ਅਜੂਬੇ ਦਾ ਉਦਘਾਟਨ ਬਾਦਲ ਸਾਹਿਬ ਨੇ ਕੀਤਾ ਸੀ, ਉਹਦਾ ਕੁਝ ਹਿੱਸਾ ਜਿਹੜਾ ਉਹਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਬਾਬਾ ਜੀਵਨ ਸਿੰਘ ਦੀ ਯਾਦ 'ਚ ਉਹਨਾਂ ਦੇ ਨਾਮ ਨੂੰ ਕਰ ਰਹੇ ਨੇ। ਬਹੁਤ ਵੱਡਾ ਇਤਿਹਾਸਕ ਫੈਸਲੇ ਲੈ ਰਹੇ ਸਰਦਾਰ ਭਗਵੰਤ ਸਿੰਘ ਮਾਨ। ਉਹਨਾਂ ਕੋਲ ਇੱਕ ਯਾਦਗਿਰੀ ਵਜੋਂ ਬਾਬਾ ਜੀਵਨ ਸਿੰਘ ਦੀ ਕੁਰਬਾਨੀ ਨੂੰ ਧਿਆਨ 'ਚ ਰੱਖਦੇ ਕੋਈ ਡਿਗਰੀ ਕਾਲਜ ਲਵਾਂਗੇ, ਜਿਹਦੇ ਨਾਲ ਸਾਡੀਆਂ ਸਮੁੱਚੀਆਂ ਕੌਮਾਂ ਜਿਹੜੀਆਂ ਉੱਥੋਂ ਡਿਗਰੀ ਬਾਬਾ ਜੀ ਦੀ ਯਾਦ 'ਚ ਬਣੇ ਕਾਲਜ ਤੋਂ ਡਿਗਰੀਆਂ ਲੈ ਕੇ ਆਪ ਵਧੀਆ ਰੁਜ਼ਗਾਰ ਪੈਦਾ ਕਰ ਸਕਣ ਤੇ ਬਾਬਾ ਜੀ ਦੇ ਕੀਤੀ ਕੁਰਬਾਨੀ ਨੂੰ ਹੋਰ ਪ੍ਰਸਾਰ ਸਕਣ।
ਇਸ ਪਵਿੱਤਰ ਦਿਹਾੜੇ ਤੇ ਇੱਕ ਵਾਰ ਫਿਰ ਸੰਗਤਾਂ ਨੂੰ ਮੈਸੇਜ ਤੁਸੀਂ ਆਪਣੇ ਵੱਲੋਂ।
ਮੈਂ ਸਮੁੱਚੀਆਂ ਸੰਗਤਾਂ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਸਮੁੱਚੇ ਜਗਤ ਨੂੰ, ਜਿਹਦੇ ਵਿੱਚ ਹਿੰਦੂ ਭਾਈਚਾਰਾ ਸਾਰੇ ਵਰਗਾਂ ਦੇ ਹੁੰਦੇ, ਕਿਉਂਕਿ ਗੁਰੂ ਦੀ ਕੁਰਬਾਨੀ ਜਿਹੜੀ ਆ ਗੁਰੂ ਤੇਗ ਬਹਾਦਰ ਜੀ ਦੀ, ਉਹ ਵੀ ਸਮੁੱਚੀ ਮਾਨਵਤਾ ਨੂੰ ਮੁੱਖ ਰੱਖ ਕੇ ਕੀਤੀ ਗਈ ਆ। ਤੇ ਜੋ ਕਾਰਜ ਬਾਬਾ ਜੀਵਨ ਸਿੰਘ ਜੀ ਨੇ ਨਿਭਾਇਆ, ਉਹਨਾਂ ਵੀ ਸਮੁੱਚੀ ਦੁਨਿਆਵੀ ਦੁਨੀਆ ਨੂੰ ਮੁੱਖ ਧਿਆਨ 'ਚ ਰੱਖ ਕੇ ਕੀਤਾ ਆ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਜੇ ਬਾਬਾ ਜੀਵਨ ਸਿੰਘ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਚਾਂਦਨੀ ਚੌਕ ਦਿੱਲੀ ਤੋਂ ਲੈ ਕੇ 365 ਕਿਲੋਮੀਟਰ ਦੂਰ ਜੰਗਲਾਂ ਬੇਲਿਆਂ ਚੋਂ ਨੰਗੇ ਪੈਰੀਂ ਹੁੰਦੇ ਹੋਏ ਕੀਰਤਪੁਰ ਸਾਹਿਬ ਗੁਰੂ ਗੋਬਿੰਦ ਰਾਏ ਜੀ ਨੂੰ ਭੇਟ ਕਰ ਸਕਦੇ ਆ, ਐਡੀ ਵੱਡੀ ਕੁਰਬਾਨੀ ਕਰ ਸਕਦੇ, ਗੁਰੂ ਪ੍ਰਤੀ ਸਰਧਾ ਸਤਿਕਾਰ ਭੇਟ ਕੀਤਾ, ਤੇ ਸਾਡਾ ਵੀ ਸਾਰਿਆਂ ਦਾ, ਕੱਲੇ ਕੱਲੇ ਇਨਸਾਨ ਦਾ, ਕੱਲੀ ਕੱਲੀ ਪ੍ਰਾਣੀ ਦਾ ਫਰਜ਼ ਬਣਦਾ ਕਿ ਬਾਬਾ ਜੀਵਨ ਸਿੰਘ ਜੀ ਦੀ ਕੁਰਬਾਨੀ ਨੂੰ ਧਿਆਨ 'ਚ ਰੱਖਦੇ ਉਹਨਾਂ ਨੂੰ ਸਰਧਾ ਤੇ ਸਤਿਕਾਰ ਉਸ ਦਿਨ ਭੇਟ ਕਰੀਏ।
ਸਭ ਤੋਂ ਪਹਿਲਾਂ ਮੈਂ ਗੁਰੂ ਕਰੂੰਗਾ ਅੱਜ ਤੱਕ ਚੈਨਲ ਦਾ ਪੱਤਰਕਾਰ ਲਾਲਾ ਜੀ ਦਾ, ਜਿਨ੍ਹਾਂ ਪਿੰਡ ਲਾਧੂਆਣਾ ਵਿਖੇ ਪਹੁੰਚ ਕੇ ਤੇ ਜੇ ਨੂੰ ਕਵਰ, ਉਸ ਤੋਂ ਬਾਅਦ ਤੁਸੀਂ ਸਵਾਲ ਦੇ ਅਕੋਰਡਿੰਗ ਦਾ ਜਵਾਬ ਦੇਊਗਾ ਕਿ ਇਹ ਜੀ ਜਿਹੜੀ ਅੱਜ ਦੀ ਮੀਟਿੰਗ ਆ, ਇਹ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਨਗਰ ਸਿਆਲਕਾ ਤੋਂ ਤਰਸੇਮ ਸਿੰਘ ਸਿਆਲਕਾ ਸਾਹਿਬ ਜੀ ਦੀ ਅਗਵਾਈ ਹੇਠ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ, ਇੰਦਰਜੀਤ ਸਿੰਘ ਢੋਲਣ, ਅਮਰੀਕ ਸਿੰਘ ਦੋਕੇ, ਰਣਜੀਤ ਸਿੰਘ ਦਮੋਦਰ, ਜਗੀਰ ਸਿੰਘ ਭਾਗਵਾਲੀਆ ਸਾਹਿਬ, ਸਾਡਾ ਗੁਰਪ੍ਰੀਤ ਸਿੰਘ ਜੀ ਵੀਰ, ਸਾਰਿਆਂ ਨੇ ਇਕੱਤਰਤ ਹੋ ਕੇ ਇੱਕ ਸਾਂਝੀ ਮੀਟਿੰਗ ਕਰਕੇ ਨਗਰ ਲਾਧੂਆਣਾ ਵਿਖੇ ਜਿਹੜਾ ਕਿ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਲੈ ਕੇ ਜਾ ਰਹੇ ਆ ਤੇ ਉਸ ਸੰਬੰਧ ਵਿੱਚ ਪਿੰਡ ਲਾਧੂਆਣਾ ਵਿਖੇ ਮੀਟਿੰਗ ਕੀਤੀ ਗਈ ਆ। ਔਰ ਮੈਸੇਜ ਸੰਗਤਾਂ ਨੂੰ ਇਹ ਆ ਕਿ 4 ਤਰੀਕ ਨੂੰ ਹੁੰਮ ਹੁਮਾ ਕੇ ਨਗਰ ਸਿਆਲਕਾ ਵਿਖੇ ਪਹੁੰਚੋ ਔਰ ਆਪਾਂ ਜਿਹੜਾ ਨਗਰ ਕੀਰਤਨ ਜਿਹੜਾ ਲੈ ਕੇ ਜਾਈਏ ਸ੍ਰੀ ਅਨੰਦਪੁਰ ਸਾਹਿਬ। ਸਮੂਹ ਸੰਗਤਾਂ ਦਾ ਧੰਨਵਾਦ, ਸਮੂਹ ਸਮਾਜ ਦਾ ਧੰਨਵਾਦ, ਜਿਹੜਾ ਇੰਨਾ ਪਿਆਰ ਤੇ ਸਤਿਕਾਰ ਦੇ ਰਹੇ ਨੇ ਭਾਈ ਸਿਆਲਕਾ ਸਾਹਿਬ ਨੂੰ ਅਤੇ ਦਾਸ ਇੰਦਰਜੀਤ ਸਿੰਘ ਢੋਲਣ ਸਾਹਿਬ ਨੂੰ। ਸੋ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਮੈਸੇਜ ਇਹ ਹੈ ਸੰਗਤਾਂ ਨੂੰ ਕਿ ਇਹ ਜਿਹੜਾ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦਾ ਪ੍ਰਕਾਸ਼ ਦਿਹਾੜਾ ਹੈ, ਇਹ ਸਾਰਿਆਂ ਨੇ ਇਕੱਤਰਤ ਹੋ ਕੇ, ਇੱਕ ਮੁੱਠ ਇਕਜੁੱਟ ਹੋ ਕੇ ਬੜੀ ਹੀ ਚੜ੍ਹਦੀ ਕਲਾ ਨਾਲ ਉਤਸ਼ਾਹ ਤੇ ਚਾਅ ਦੇ ਨਾਲ ਮਨਾਉਣਾ। ਬਾਕੀ ਤਰਸੇਮ ਸਿੰਘ ਸਿਆਲਕਾ ਸਾਹਿਬ ਜੀ ਨੇ, ਮੇਰੇ ਵੱਡੇ ਭਰਾ ਜੀ ਨੇ ਤੁਹਾਨੂੰ ਸਾਰਾ ਹੀ ਕੁਝ ਸਮਝਾ ਦਿੱਤਾ ਗਿਆ। ਇਸੇ ਅਕੋਰਡਿੰਗ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ, ਜੇ ਕੋਈ ਭੁੱਲ ਹੋ ਗਈ ਹੋਵੇ ਮਾਫ ਕਰਨਾ। ਬੁਲਾਓ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।